hola mohalla ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਸਿੱਖਾਂ ਨੂੰ ਤਿਉਹਾਰ ਬਖਸ਼ਿਸ਼ ਕੀਤਾ ਹੈ ਤੇ ਸਾਨੂੰ ਉਹਦੀ ਭੈ ਭਾਵਨਾ ਦੇ ਵਿੱਚ ਰਹਿ ਕਰਕੇ ਮਨਾਉਣਾ ਚਾਹੀਦਾ, ਨਾ ਕਿ ਹੁੱਲੜਬਾਜ਼ੀਆਂ ਕਰਕੇ। ਹੁੱਲੜਬਾਜ਼ੀ ਜਿਹੜੀ ਕਰਦੇ ਨੇ ਨੌਜਵਾਨ ਵੀਰ, ਕਈ ਵਾਰੀ ਟਰੈਕਟਰਾਂ ਦੇ ਸਟੰਟ ਕਰਦੇ ਨੇ, ਮੋਟਰਸਾਈਕਲਾਂ ਦੇ ਪਟਾਕੇ ਪਾਉਂਦੇ ਨੇ, ਜਿਹਦੇ ਨਾਲ ਆਮ ਜਿਹੜੀ ਸੰਗਤ ਹੈ, ਜਿਹੜੀ ਬੜੇ ਪਿਆਰ ਤੇ ਸ਼ਰਧਾ ਦੇ ਨਾਲ ਇੱਥੇ ਨਤਮਸਤਕ ਹੋਣ ਵਾਸਤੇ ਆਉਂਦੀ ਹੈ, ਦਰਸ਼ਨ ਦਿਦਾਰਿਆਂ ਵਾਸਤੇ ਆਉਂਦੀ ਹੈ, ਆਪ ਤਾਂ ਫਿਰ ਪਰੇਸ਼ਾਨ ਹੁੰਦੇ, ਨਾਲ ਸੰਗਤ ਵੀ ਜਿਹੜੀ ਹੈ ਉਹ ਬੜੀ ਪਰੇਸ਼ਾਨ ਹੁੰਦੀ ਹੈ। ਨੌਜਵਾਨ ਵੀਰਾਂ ਨੂੰ ਖਾਸ ਕਰਕੇ ਇਹ ਬੇਨਤੀ ਹੈ ਕਿ ਬੜੇ ਪਿਆਰ ਅਤੇ ਸੰਯਮ ਦੇ ਨਾਲ ਗੁਰੂ ਦੀ ਭੈ ਭਾਵਨਾ ਦੇ ਵਿੱਚ ਰਹਿ ਕਰਕੇ ਅਸੀਂ ਇਹ ਪਾਵਨ ਤਿਉਹਾਰ ਮਨਾਉਣਾ ਹੈ। ਜਿਨ੍ਹਾਂ ਨੇ ਕੇਸ ਕਤਲ ਕਰਾਏ ਨੇ, ਉਹ ਆਪਣੇ ਕੇਸਧਾਰੀ ਹੋਣ, ਜਿਨ੍ਹਾਂ ਨੇ ਕੇਸ ਰੱਖੇ ਅੰਮ੍ਰਿਤ ਨਹੀਂ ਛਕਿਆ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਨ ਜੀ।
ਜੇ ਮੈਂ hola mohalla ਪੁੱਛਾਂ, ਜੇ ਨੌਜਵਾਨ ਪੀੜ੍ਹੀ ਜਿਹੜੀ ਅੱਜ ਦੀ ਸੋਸ਼ਲ ਮੀਡੀਆ ਦੇ ਉੱਤੇ ਦੇਖ ਰਹੀ ਹੈ, ਜੇ ਉਹ ਸੁਣੇਗੀ hola mohalla ਹੈ ਕੀ ਹੈ?
ਹੋਲਾ ਤੇ ਮਹੱਲਾ, ਮਹੱਲਾ ਕਹਿ ਦਿੰਦੇ ਉਹ ਸਥਾਨ ਜਿੱਥੇ ਹੋਲਾ ਕਹਿ ਦਿੰਦੇ ਆ। ਜਿੱਦਾਂ ਗੁਰੂ ਸਾਹਿਬ ਜੀ ਨੇ ਦੋ ਟੀਮਾਂ ਬਣਾ ਦਿੰਦੇ ਸਨ ਤੇ ਇੱਕ ਟੀਮ ਫਿਰ ਹੱਲਾ ਕਰਦੀ ਸੀ ਤੇ ਦੂਸਰੀ ਜਿਹੜੀ ਟੀਮ ਹੁੰਦੀ ਸੀ, ਜੇ ਉਸ ਸਥਾਨ 'ਤੇ ਜਿਹੜੀ ਟੀਮ ਫਿਰ ਕਬਜ਼ਾ ਕਰ, ਜਿਹਨੂੰ ਜਿੱਤ ਪ੍ਰਾਪਤ ਹੁੰਦੀ ਸੀ, ਗੁਰੂ ਸਾਹਿਬ ਜੀ ਫਿਰ ਉਹਨੂੰ ਇਨਾਮਾਂ ਦੀ ਬਖਸ਼ਿਸ਼ ਕਰਦੇ ਸਨ। ਪਹਿਲਾਂ ਹੋਲੀ ਖੇਡਦੇ ਸਨ ਔਰ ਗੋਬਰ ਸੁੱਟਦੇ ਸਨ, ਚਿੱਕੜ ਵੀ ਪਾਉਂਦੇ ਸਨ, ਗੰਦਾ ਮੰਦਾ ਰੰਗ। ਔਰ ਸਾਡੇ ਵੇਖਣ ਵਿੱਚ ਵੀ ਆਇਆ ਕਈ ਵਾਰੀ ਨਾ ਕਾਲਾ ਤੇਲ ਜਿਹੜਾ ਮਲ ਕੇ ਤੇ ਉਹ ਵੀ ਉਹਦੇ ਨਾਲ ਵੀ ਹੋਲੀ ਖੇਡਦੇ ਸਨ। ਸਤਿਗੁਰਾਂ ਨੇ ਕਿਹਾ ਅਸੀਂ ਹੋਲੀ ਨਹੀਂ, ਅਸੀਂ ਤਾਂ hola mohalla ਮਨਾਵਾਂਗੇ। ਫਿਰ ਸਤਿਗੁਰਾਂ ਨੇ ਗੱਤਕੇ ਦੇ ਜੌਹਰ ਸਿੰਘਾਂ ਨੇ ਵਿਖਾਉਣੇ, ਸਤਿਗੁਰਾਂ ਨੇ ਪ੍ਰਸੰਨ ਹੋ ਕਰਕੇ ਫਿਰ ਉਹਨਾਂ ਨੂੰ ਇਨਾਮ ਵੀ ਦੇਣੇ। ਜਿਹੜੀ ਟੀਮ ਫਿਰ ਜਿੱਤ ਜਾਂਦੀ ਸੀ, ਫਿਰ ਸਤਿਗੁਰੂ ਜੀ ਉਹਨੂੰ ਇਨਾਮ ਬਖਸ਼ਿਸ਼ਾਂ ਕਰਦੇ ਸਨ।
ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਬਖਸ਼ਿਆ ਕੌਮੀ ਤਿਉਹਾਰ ਖਾਲਸੇ ਦਾ hola mohalla ਸ਼ੁਰੂ ਹੋ ਚੁੱਕਿਆ, ਆਗਾਜ਼ ਹੋ ਚੁੱਕਿਆ ਹੈ। ਇਸ ਵਕਤ ਅਸੀਂ ਅਨੰਦਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਦੇ ਉੱਤੇ ਮੌਜੂਦ ਹਾਂ। ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ ਜੀ।
ਸਿੰਘ ਸਾਹਿਬ, ਜਿਸ ਤਰੀਕੇ ਦੇ ਨਾਲ ਖਾਲਸੇ ਦਾ ਕੌਮੀ ਤਿਉਹਾਰ hola mohalla ਆਗਾਜ਼ ਹੋਇਆ ਹੈ, ਦੂਰੋਂ ਦੂਰੋਂ ਸੰਗਤਾਂ ਨਤਮਸਤਕ ਹੋਣ ਦੇ ਲਈ ਪਹੁੰਚ ਰਹੀਆਂ ਨੇ, ਸਭ ਤੋਂ ਪਹਿਲਾਂ ਤਾਂ ਤੁਹਾਡੇ ਵੱਲੋਂ ਕੀ ਆਦੇਸ਼ ਉਹਨਾਂ ਨੂੰ, ਕੀ ਬੇਨਤੀ ਉਹਨਾਂ ਨੂੰ?
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ। ਖਾਲਸੇ ਪੰਥ ਦਾ ਕੌਮੀ ਤਿਉਹਾਰ ਜੋ ਧੰਨ ਗੁਰੂ ਕਲਗੀਧਰ ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਨੇ ਆਪਣੇ ਪਿਆਰੇ ਖਾਲਸੇ ਨੂੰ ਬਖਸ਼ਿਸ਼ ਕੀਤਾ ਹੈ, hola mohalla ਸਮੁੱਚਾ ਹੀ khalsa ਪੰਥ ਬੜੇ ਜਾਹੋ ਜਲਾਲ ਅਤੇ ਚੜ੍ਹਦੀ ਕਲਾ ਦੇ ਨਾਲ ਤਖਤ ਸ੍ਰੀ ਕੇਸਗੜ੍ਹ ਸਾਹਿਬ sri anandpur sahib ਜੀ ਵਿਖੇ ਮਨਾ ਰਿਹਾ ਹੈ।
ਤਖਤ ਸ੍ਰੀ ਕੇਸਗੜ੍ਹ ਸਾਹਿਬ ਜੀ ਦੇ ਸਮੁੱਚੇ ਹੀ ਪ੍ਰਬੰਧ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੁੱਚੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਅੱਜ ਤਖਤ ਸਾਹਿਬ ਜੀ ਤੇ ਸ੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਨੇ ਔਰ ਪਰਸੋਂ 26 ਤਰੀਕ ਨੂੰ ਗੁਰਬਾਣੀ ਜੀ ਦੇ ਸੰਪੂਰਨ ਭੋਗ ਪੈਣਗੇ ਔਰ ਭੋਗ ਪੈਣ ਤੋਂ ਉਪਰੰਤ ਤਕਰੀਬਨ 12 ਵਜੇ ਦੇ ਕਰੀਬ ਮਹੱਲਾ ਆਰੰਭ ਹੋਵੇਗਾ, ਜਿਸ ਦੀ ਅਗਵਾਈ ਪੰਜ ਪਿਆਰੇ ਸਾਹਿਬਾਨ ਔਰ ਨਿਸ਼ਾਨਚੀ ਸਿੰਘ ਕਰਨਗੇ। ਧੌਂਸੀਆਂ ਤੇ ਨਗਾਰਿਆਂ ਦੀਆਂ ਚੋਟਾਂ ਤੇ ਮਹੱਲਾ ਆਰੰਭ ਹੋਵੇਗਾ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਬੜੇ ਪਿਆਰ ਅਤੇ ਸਤਿਕਾਰ ਦੇ ਨਾਲ ਗੁਰੂ ਦੀ ਭੈ ਭਾਵਨਾ ਦੇ ਵਿੱਚ ਰਹਿ ਕਰਕੇ ਅਸੀਂ ਇਸ ਸਮਾਗਮਾਂ ਦੇ ਵਿੱਚ ਹਾਜ਼ਰੀਆਂ ਭਰ ਕੇ ਆਪਣਾ ਜੀਵਨ ਸਫਲਾ ਕਰੀਏ, ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ।
ਹਾਲਾਂਕਿ ਰਸਤੇ 'ਚ ਆਉਂਦੇ ਅਸੀਂ ਵੇਖਿਆ ਪੁਲਿਸ ਦੇ ਵੱਲੋਂ ਵੀ ਬੇਨਤੀ ਕੀਤੀ ਜਾ ਰਹੀ ਹੈ, ਬਹੁਤ ਸਾਰੇ ਵਲੰਟੀਅਰਸ ਦੇ ਵੱਲੋਂ ਵੀ ਬੇਨਤੀ ਕੀਤੀ ਜਾ ਰਹੀ ਹੈ ਕਿ ਬਿਨਾਂ ਸਲੈਂਸਰਾਂ ਵਾਲੇ ਵਾਹਨ ਨਾ ਲੈ ਕੇ ਆਏ ਜਾਵੇ, ਹੁੱਲੜਬਾਜ਼ੀ ਨਾ ਕੀਤੀ ਜਾਵੇ। ਆਪ ਜੀ ਦੇ ਰਾਹੀਂ ਜਿਹੜੀ ਸੰਗਤਾਂ ਇੱਥੇ ਆ ਰਹੀਆਂ ਨੇ, ਉਹਨਾਂ ਨੂੰ ਕੀ ਖਾਸ ਤੌਰ ਦੇ ਉੱਤੇ ਬੇਨਤੀ ਹੈ ਕਿ ਹੁੱਲੜਬਾਜ਼ੀ ਕਿਸੇ ਵੀ ਤਰੀਕੇ ਨਾਲ ਨਾ ਹੋਵੇ, ਇੱਥੇ ਆਉਣ, ਆ ਕੇ ਗੁਰੂ ਦੀਆਂ ਅਸੀਸਾਂ ਲੈ ਕੇ ਜਾਣ?
ਇਹ ਹੋਲਾ ਮਹੱਲਾ ਤਿਉਹਾਰ ਜਿਹੜਾ ਹੈ, ਖਾਲਸੇ ਪੰਥ ਨੂੰ ਧੰਨ ਗੁਰੂ ਕਲਗੀਧਰ ਦਸ਼ਮੇਸ਼ ਪਿਤਾ ਜੀ ਨੇ ਬਖਸ਼ਿਸ਼ ਕੀਤਾ ਹੈ ਔਰ ਨੌਜਵਾਨ ਵੀਰਾਂ ਨੂੰ ਖਾਸ ਕਰਕੇ ਇਹ ਬੇਨਤੀ ਹੈ ਕਿ ਬੜੇ ਪਿਆਰ ਅਤੇ ਸੰਯਮ ਦੇ ਨਾਲ ਗੁਰੂ ਦੀ ਭੈ ਭਾਵਨਾ ਦੇ ਵਿੱਚ ਰਹਿ ਕਰਕੇ ਅਸੀਂ ਇਹ ਪਾਵਨ ਤਿਉਹਾਰ ਮਨਾਉਣਾ ਹੈ। ਹੁੱਲੜਬਾਜ਼ੀ ਜਿਹੜੀ ਕਰਦੇ ਨੇ ਨੌਜਵਾਨ ਵੀਰ, ਕਈ ਵਾਰੀ ਟਰੈਕਟਰਾਂ ਦੇ ਸਟੰਟ ਕਰਦੇ ਨੇ, ਮੋਟਰਸਾਈਕਲਾਂ ਦੇ ਪਟਾਕੇ ਪਾਉਂਦੇ ਨੇ, ਜਿਹਦੇ ਨਾਲ ਆਮ ਜਿਹੜੀ ਸੰਗਤ ਹੈ, ਜਿਹੜੀ ਬੜੇ ਪਿਆਰ ਤੇ ਸ਼ਰਧਾ ਦੇ ਨਾਲ ਇੱਥੇ ਨਤਮਸਤਕ ਹੋਣ ਵਾਸਤੇ ਆਉਂਦੀ ਹੈ, ਦਰਸ਼ਨ ਦਿਦਾਰਿਆਂ ਵਾਸਤੇ ਆਉਂਦੀ ਹੈ, ਆਪ ਤਾਂ ਫਿਰ ਪਰੇਸ਼ਾਨ ਹੁੰਦੇ, ਨਾਲ ਸੰਗਤ ਵੀ ਜਿਹੜੀ ਹੈ ਉਹ ਬੜੀ ਪਰੇਸ਼ਾਨ ਹੁੰਦੀ ਹੈ ਜੀ। ਔਰ ਨੌਜਵਾਨ ਵੀਰਾਂ ਨੂੰ ਇਹ ਖਾਸ ਕਰਕੇ ਬੇਨਤੀ ਹੈ ਕਿ ਹੁੱਲੜਬਾਜ਼ੀ, ਸਟੰਟ ਵਗੈਰਾ ਬਿਲਕੁਲ ਨਾ ਕਰਨ, ਗੁਰੂ ਦੀ ਭੈ ਭਾਵਨਾ ਦੇ ਵਿੱਚ ਰਹਿਣ ਜੀ।
ਸਿੰਘ ਸਾਹਿਬ, ਹਾਲਾਂਕਿ ਸੋਸ਼ਲ ਮੀਡੀਆ ਦਾ ਯੁੱਗ ਹੈ, ਅਸੀਂ ਦੇਖਦੇ ਹਾਂ ਹਰ ਕਿਸੇ ਦੀ ਇੱਕ ਇੱਛਾ ਹੁੰਦੀ ਹੈ ਤਸਵੀਰਾਂ ਕੈਦ ਕਰਨ ਦੀ, ਵੀਡੀਓ ਬਣਾਉਣ ਦੀ। ਚੰਗੀ ਗੱਲ ਵੀ ਹੈ, ਵੀਡੀਓ ਬਣਾਉਣੀ ਵੀ ਚਾਹੀਦੀ ਹੈ, ਪ੍ਰਚਾਰ ਵੀ ਕਰਨਾ ਚਾਹੀਦਾ ਹੈ, ਪਰ ਸੇਧ ਕੀ ਲੈ ਕੇ ਜਾਣ? ਬਹੁਤਿਆਂ ਨੂੰ ਸ਼ਾਇਦ ਨੌਜਵਾਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਹੋਲਾ ਮਹੱਲਾ ਹੈ ਕੀ ਹੈ। ਅਸੀਂ ਜੇ ਇੱਥੇ ਆਏ ਹਾਂ ਤਾਂ ਹੋਲੇ ਮਹੱਲੇ ਦਾ ਅਰਥ ਕੀ ਹੈ, ਇੱਥੋਂ ਸਾਨੂੰ ਕੀ ਸੇਧ ਲੈਣੀ ਚਾਹੀਦੀ ਹੈ, ਕੀ ਸਿੱਖ ਕੇ ਜਾਣਾ ਚਾਹੀਦਾ ਹੈ। ਤਾਂ ਉਹਨਾਂ ਨੌਜਵਾਨਾਂ ਨੂੰ ਆਪਣੇ ਰਾਹੀਂ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਕਿ ਹੋਲਾ ਮਹੱਲਾ ਹੈ ਕੀ, ਘਰੋਂ ਜਦੋਂ ਆਉਂਗੇ ਤਾਂ ਇਹ ਚੀਜ਼ ਧਿਆਨ ਦੇ ਵਿੱਚ ਰੱਖ ਕੇ ਆਇਓ?
ਜਿਹੜੀ ਨੌਜਵਾਨੀ ਹੈ ਨਾ, ਇਹ ਸਾਰਾ ਪਰਿਵਾਰ ਨੌਜਵਾਨੀ 'ਤੇ ਨਿਰਭਰ ਹੁੰਦਾ ਹੈ, ਪਰਿਵਾਰ ਵਾਲੇ ਵੀ ਨਿਰਭਰ ਹੁੰਦੇ ਤੇ ਕੌਮ ਵੀ ਨੌਜਵਾਨੀ 'ਤੇ ਨਿਰਭਰ ਹੁੰਦੀ ਹੈ। ਇਹ ਨੌਜਵਾਨ ਕੌਮ ਦੀ ਰੀੜ੍ਹ ਦੀ ਹੱਡੀ ਹੁੰਦੇ ਨੇ ਤੇ ਨੌਜਵਾਨਾਂ ਨੂੰ, ਵੀਰਾਂ ਨੂੰ ਇਹੋ ਸੰਦੇਸ਼ ਹੈ ਕਿ ਧੰਨ ਗੁਰੂ ਕਲਗੀਧਰ ਦਸ਼ਮੇਸ਼ ਪਿਤਾ ਨੇ ਜਿੱਥੇ ਸਾਨੂੰ ਇੱਥੇ ਹੋਲੇ ਮਹੱਲੇ ਦੀ ਬਖਸ਼ਿਸ਼ ਕੀਤੀ ਹੈ, ਉੱਥੇ ਹੀ ਸਾਡੇ ਉੱਤੇ ਬੜਾ ਵੱਡਾ ਪਰ ਉਪਕਾਰ ਕੀਤਾ ਹੈ। ਇਸ ਪਾਵਨ ਪਵਿੱਤਰ ਸਥਾਨ ਉੱਤੇ ਅੰਮ੍ਰਿਤ ਦਾ ਬਾਟਾ ਤਿਆਰ ਕਰਕੇ ਖਾਲਸਾ ਪੰਥ ਪ੍ਰਗਟ ਕੀਤਾ ਹੈ। ਉਹ ਨੌਜਵਾਨ ਵੀਰਾਂ ਨੂੰ ਗੁਰੂ ਦੇ ਦਰਸਾਏ ਹੋਏ ਮਾਰਗ ਉੱਤੇ ਚੱਲਣਾ ਚਾਹੀਦਾ ਹੈ। ਜਿਨ੍ਹਾਂ ਨੇ ਕੇਸ ਕਤਲ ਕਰਾਏ ਨੇ, ਉਹ ਆਪਣੇ ਕੇਸਧਾਰੀ ਹੋਣ, ਜਿਨ੍ਹਾਂ ਨੇ ਕੇਸ ਰੱਖੇ ਅੰਮ੍ਰਿਤ ਨਹੀਂ ਛਕਿਆ, ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣਨ ਜੀ। ਇਹੀ ਸਾਡੀ ਬੇਨਤੀ ਹੈ ਨੌਜਵਾਨ ਵੀਰਾਂ ਨੂੰ।
ਹਾਲਾਂਕਿ ਵਿਆਖਿਆ ਕਰਨ 'ਚ ਤੁਹਾਨੂੰ ਥੋੜ੍ਹਾ ਜ਼ਿਆਦਾ ਸਮਾਂ ਲੱਗ ਜਾਏਗਾ ਉਸ ਚੀਜ਼ ਨੂੰ। ਜੇ ਮੈਂ ਹੋਲਾ ਮਹੱਲਾ ਪੁੱਛਾਂ, ਜੇ ਨੌਜਵਾਨ ਪੀੜ੍ਹੀ ਜਿਹੜੀ ਅੱਜ ਦੀ ਸੋਸ਼ਲ ਮੀਡੀਆ ਦੇ ਉੱਤੇ ਦੇਖ ਰਹੀ ਹੈ, ਜੇ ਉਹ ਸੁਣੇ ਕਿ ਹੋਲਾ ਮਹੱਲਾ ਹੈ ਕੀ ਹੈ, ਤਾਂ ਛੋਟੇ ਸ਼ਬਦਾਂ ਦੇ ਵਿੱਚ ਕੀ ਵਿਆਖਿਆ ਉਸ ਦੀ ਤੁਹਾਡੇ ਵੱਲੋਂ ਕੀਤੀ ਜਾਏਗੀ?
ਹੋਲਾ ਤੇ ਮਹੱਲਾ, ਮਹੱਲਾ ਕਹਿ ਦਿੰਦੇ ਉਹ ਸਥਾਨ ਜਿੱਥੇ ਹੋਲਾ ਕਹਿ ਦਿੰਦੇ ਆ, ਜਿੱਦਾਂ ਗੁਰੂ ਸਾਹਿਬ ਜੀ ਨੇ ਦੋ ਟੀਮਾਂ ਬਣਾ ਦਿੰਦੇ ਸਨ ਤੇ ਇੱਕ ਟੀਮ ਫਿਰ ਹੱਲਾ ਕਰਦੀ ਸੀ ਤੇ ਦੂਸਰੀ ਜਿਹੜੀ ਟੀਮ ਹੁੰਦੀ ਸੀ, ਜੇ ਉਸ ਸਥਾਨ 'ਤੇ ਜਿਹੜੀ ਟੀਮ ਫਿਰ ਕਬਜ਼ਾ ਕਰ, ਜਿਹਨੂੰ ਜਿੱਤ ਪ੍ਰਾਪਤ ਹੁੰਦੀ ਸੀ, ਗੁਰੂ ਸਾਹਿਬ ਜੀ ਫਿਰ ਉਹਨੂੰ ਇਨਾਮਾਂ ਦੀ ਬਖਸ਼ਿਸ਼ ਕਰਦੇ ਸਨ। ਹੋਲੇ ਤੋਂ ਭਾਵ ਕਿ ਹੱਲਾ ਕਰਨ ਵਾਲੇ ਔਰ ਉਸ ਸਥਾਨ ਉੱਤੇ ਜਾ ਕੇ ਕਬਜ਼ਾ ਕਰਨ ਵਾਲੇ, ਇਹਨੂੰ ਹੋਲਾ ਮਹੱਲਾ ਮਹਾਰਾਜ ਜੀ ਨੇ ਜਿਹੜਾ ਸੀ ਇਹ ਤਿਉਹਾਰ ਬਖਸ਼ਿਸ਼ ਕੀਤਾ ਹੈ ਖਾਲਸੇ ਪੰਥ ਨੂੰ, ਕਿਉਂਕਿ ਪਹਿਲਾਂ ਹੋਲੀ ਖੇਡਦੇ ਸਨ ਔਰ ਗੋਬਰ ਸੁੱਟਦੇ ਸਨ, ਕਿੱਚੜ ਵੀ ਚਿੱਕੜ ਵੀ ਪਾਉਂਦੇ ਸਨ, ਗੰਦਾ ਮੰਦਾ ਰੰਗ। ਔਰ ਸਾਡੇ ਵੇਖਣ ਵਿੱਚ ਵੀ ਆਇਆ ਕਈ ਵਾਰੀ ਨਾ ਕਾਲਾ ਤੇਲ ਜਿਹੜਾ ਮਲ ਕੇ ਤੇ ਉਹ ਵੀ ਉਹਦੇ ਨਾਲ ਵੀ ਹੋਲੀ ਖੇਡਦੇ ਸਨ। ਇਹ ਪੁਰਾਤਨ ਸਮਿਆਂ ਦੇ ਵਿੱਚ ਜਦੋਂ ਗੁਰੂ ਸਾਹਿਬ ਜੀ ਦੇ ਟਾਈਮ ਦੇ ਉੱਤੇ ਫਿਰ ਸੰਗਤਾਂ ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ ਸਾਨੂੰ ਵੀ ਕੋਈ ਤਿਉਹਾਰ ਬਖਸ਼ਿਸ਼ ਕਰੋ। ਫਿਰ ਸਤਿਗੁਰਾਂ ਨੇ ਕਿਹਾ ਅਸੀਂ ਹੋਲੀ ਨਹੀਂ, ਅਸੀਂ ਤਾਂ ਹੋਲਾ ਮਹੱਲਾ ਮਨਾਵਾਂਗੇ। ਫਿਰ ਸਤਿਗੁਰਾਂ ਨੇ ਗੱਤਕੇ ਦੇ ਜੌਹਰ ਸਿੰਘਾਂ ਨੇ ਵਿਖਾਉਣੇ, ਸਤਿਗੁਰਾਂ ਨੇ ਪ੍ਰਸੰਨ ਹੋ ਕਰਕੇ ਫਿਰ ਉਹਨਾਂ ਨੂੰ ਇਨਾਮ ਵੀ ਦੇਣੇ। ਜਿਹੜੀ ਟੀਮ ਫਿਰ ਜਿੱਤ ਜਾਂਦੀ ਸੀ, ਫਿਰ ਸਤਿਗੁਰੂ ਜੀ ਉਹਨੂੰ ਇਨਾਮ ਬਖਸ਼ਿਸ਼ਾਂ ਕਰਦੇ ਸਨ।
ਤਾਂ ਸਿੱਖ ਇਤਿਹਾਸ ਦੀ ਜੇ ਆਪਾਂ ਗੱਲ ਕਰੀਏ ਔਰ ਸਿੱਖਾਂ ਦੇ ਜੇ ਅਸੀਂ ਮਹੱਤਤਾ ਦੀ ਗੱਲ ਕਰੀਏ, ਤਾਂ ਹੋਲੀ ਦਾ ਤਿਉਹਾਰ ਅਸੀਂ ਹੋਲੇ ਮਹੱਲੇ ਦੇ ਰੂਪ ਦੇ ਵਿੱਚ ਮਨਾਉਣਾ ਹੈ। ਔਰ ਸਿੱਖਾਂ ਦੀ ਜੇਕਰ ਖਾਸ ਤੌਰ ਦੇ ਉੱਤੇ ਆਪਾਂ ਗੱਲ ਕਰਦੇ ਹਾਂ, ਤਾਂ ਸਿੱਖਾਂ ਨੂੰ ਹੋਲਾ ਮਹੱਲਾ ਗੁਰੂ ਸਾਹਿਬ ਨੇ
ਜੀ, ਹੋਲਾ ਮਹੱਲਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਨੇ ਸਿੱਖਾਂ ਨੂੰ ਤਿਉਹਾਰ ਬਖਸ਼ਿਸ਼ ਕੀਤਾ ਹੈ ਤੇ ਸਾਨੂੰ ਉਹਦੀ ਭੈ ਭਾਵਨਾ ਦੇ ਵਿੱਚ ਰਹਿ ਕਰਕੇ ਮਨਾਉਣਾ ਚਾਹੀਦਾ, ਨਾ ਕਿ ਹੁੱਲੜਬਾਜ਼ੀਆਂ ਕਰਕੇ। ਨੌਜਵਾਨ ਵੀਰਾਂ ਨੂੰ ਇਹ ਫੇਰ ਬੇਨਤੀ ਹੈ ਕਿ ਹੁੱਲੜਬਾਜ਼ੀ ਨਾ ਕਰਨ, ਟਰੈਕਟਰਾਂ ਮੋਟਰਸਾਈਕਲਾਂ ਦੇ ਸਟੰਟ ਨਾ ਕਰਨ, ਗੁਰੂ ਦੀ ਭੈ ਭਾਵਨਾ ਦੇ ਵਿੱਚ ਰਹਿ ਕਰਕੇ ਅਸੀਂ ਇਹ ਪਾਵਨ ਤਿਉਹਾਰ ਮਨਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ। ਤਾਂ ਇਹ ਸਨ ਸਾਡੇ ਨਾਲ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਸੁਲਤਾਨ ਸਿੰਘ ਜੀ, ਜਿਨ੍ਹਾਂ ਨੇ ਅਪੀਲ ਕੀਤੀ ਹੈ, ਬੇਨਤੀ ਕੀਤੀ ਹੈ ਨੌਜਵਾਨਾਂ ਨੂੰ ਕਿ ਹੁੱਲੜਬਾਜ਼ੀ ਨਾ ਹੋਵੇ। ਜੇ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਇਹ ਕੌਮੀ ਤਿਉਹਾਰ ਬਖਸ਼ਿਆ, ਤਾਂ ਇਸ ਕੌਮੀ ਤਿਉਹਾਰ ਦਾ ਅਸੀਂ ਉਸੇ ਤਰੀਕੇ ਦੇ ਨਾਲ, ਉਸੇ ਸਤਿਕਾਰ ਦੇ ਨਾਲ ਆਨੰਦ ਮਾਣੀਏ ਜੋ ਸਾਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਖਸ਼ ਕੇ ਗਏ ਸੀ। ਕੈਮਰਾ ਪਰਸਨ ਜੀਤ ਦੇ ਨਾਲ ਗਗਨਦੀਪ ਸਿੰਘ, pro punjab tv.